Punjab 'ਚ ਸਵੇਰ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਹਰ ਪਾਸੇ ਜਲਥਲ ਹੋਇਆ ਪਿਆ। ਇਸ ਦੌਰਾਨ ਹੁਸ਼ਿਆਰਪੁਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹਿਮਾਚਲ ਪ੍ਰਦੇਸ਼ ਦੀ ਸੀਮਾ ਤੇ ਵਸੇ ਜੈਜੋ ਦੁਆਬਾ ਦੇ ਬਾਹਰ-ਬਾਰ ਇੱਕ ਇਨੋਵਾ ਕਾਰ ਸਵਾਰ 11 ਵਿਅਕਤੀਆਂ ਨਾਲ ਹਾਦਸਾ ਵਾਪਰ ਗਿਆ। ਦਰਅਸਲ ਜੈਜੋ ਦੁਆਬਾ ਦੇ ਬਾਹਰ-ਬਾਰ ਚੋਅ 'ਚ ਇੱਕੋ ਪਰਿਵਾਰ ਦੇ 10 ਮੈਂਬਰਾਂ ਨਾਲ ਭਰੀ ਇਨੋਵਾ ਕਾਰ ਰੁੜ ਗਈ ਹੈ। ਹਾਦਸੇ 'ਚ ਪਰਿਵਾਰ ਦੇ 5 ਮੈਂਬਰਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ ਤੇ 5 ਮੈਂਬਰ ਲਾਪਤਾ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਚੋਅ 'ਚ ਭਾਰੀ ਮੀਂਹ ਕਾਰਨ ਹੜ੍ਹ ਆਇਆ ਹੋਇਆ, ਜਿਸ ਕਾਰਨ ਇਨੋਵਾ ਕਾਰ ਰੁੜ ਗਈ, ਜਿਸ ਤੋਂ ਬਾਅਦ ਕੁਝ ਦੂਰ ਜਾ ਕੇ ਝਾੜੀਆਂ ਨੇੜੇ ਫਸ ਗਈ। ਇਸ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਹੜ੍ਹ ਦਾ ਪਾਣੀ ਇਨੋਵਾ ਕਾਰ ਤੇ ਮਾਰ ਕਰ ਰਿਹਾ ਹੈ। ਕਾਰ ਦੀਆਂ ਤਾਕੀਆਂ ਖੁੱਲੀਆਂ ਹੋਈਆਂ ਸਨ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਰ 'ਚ ਸਵਾਰ ਪਰਿਵਾਰਕ ਮੈਂਬਰ ਰੁੜ ਗਏ ਨੇ। ਮੌਕੇ ਤੇ ਪਤਾ ਲੱਗਣ ਤੇ ਪਿੰਡ ਦੇ ਲੋਕਾਂ ਵੱਲੋਂ ਕਾਰ ਡਰਾਈਵਰ ਨੂੰ ਬਚਾ ਲਿਆ ਗਿਆ, ਜਿਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ 'ਚ ਸਵਾਰ ਵਿਅਕਤੀ ਇੱਕ ਹੀ ਪਰਿਵਾਰ ਨਾਲ ਸੰਬੰਧਿਤ ਨੇ ਤੇ ਇਹ ਸਾਰੇ ਹਿਮਾਚਲ ਪ੍ਰਦੇਸ਼ ਦੇ ਪਿੰਡ ਦੇਰਾ ਮਹਿਤਪੁਰ ਤੋਂ ਨਵਾਂ ਸ਼ਹਿਰ ਵਿਆਹ ਲਈ ਜਾ ਰਹੇ ਸਨ। ਪੁਲਿਸ ਅਤੇ ਪਿੰਡ ਵਾਸੀਆਂ ਵੱਲੋਂ ਰੁੜ ਗਏ ਵਿਅਕਤੀਆਂ ਦੀ ਭਾਲ ਲਗਾਤਾਰ ਜਾਰੀ ਹੈ। ਇਸ ਸਾਰੀ ਘਟਨਾ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਸੀਂ ਵੀ ਪਾਓ ਇਹਨਾਂ ਤਸਵੀਰਾਂ ਤੇ ਇੱਕ ਨਜ਼ਰ।
ਆਹ ਦੇਖੋ ਜੀ, ਜੇਜੋਂ ਦੀ ਤਾਜ਼ੀ ਘਟਨਾ ਅੱਜ ਦੀ। ਇਨੋਵਾ ਗੱਡੀ ਪਾਣੀ ਦੇ ਵਿੱਚ ਹੜ੍ਹ ਗਈ। 11-12 ਬੰਦੇ ਵਿੱਚ ਦੱਸਦੇ ਆ ਜੀ। ਬਹੁਤ ਜੱਦੋ ਜਹਿਦ ਨਾਲ ਇੱਕ ਮੁੰਡੇ ਨੂੰ ਬਚਾਇਆ, ਜਿਹਦੇ ਵਿੱਚ ਨਿਆਣੇ ਵੀ, ਬਾਕੀਆਂ ਦਾ ਹਜੇ ਕੋਈ ਅਤਾ ਪਤਾ ਨਹੀਂ। ਗੱਡੀ ਦਾ ਹਾਲ ਦੇਖੋ ਜੀ, ਇਹ ਅੱਜ ਦੀ ਘਟਨਾ ਹੈ ਜੀ। ਬਹੁਤ ਪਾਣੀ ਦਾ ਵਹਾਅ ਤੇਜ਼ ਸੀ, ਡਰਾਈਵਰ ਦੀ ਬੇਵਕੂਫੀ ਕਾਰਨ ਸਾਰਿਆਂ ਦੀ ਜਾਨ ਗਈ।
ਅਸੀਂ ਫੋਨ ਹੀ ਕਰ
Subscribe to One India channel and never miss an update.